ਸਾਡੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੀ ਵੀਡੀਓ ਨਾ ਦੇਖੋ, ਸਾਡੇ ਤੋਂ ਬਾਈ ਗਾਲਾਂ ਨਿਕਲ ਜਾਂਦੀਆਂ ਨੇ। ਨਾ ਸਾਡੀ ਵੀਡੀਓ ਲਾਈਕ ਕਰੋ, ਨਾ ਕਮੈਂਟ ਕਰੋ, ਨਾ ਸ਼ੇਅਰ ਕਰੋ ਸਾਡੀ ਵੀਡੀਓ। ਸਾਡੀ ਵੀਡੀਓ ਤਾਂ ਸਿਰਫ ਅਸੀਂ ਭਾਈ ਇਕੱਲੇ ਕਾਲੇ ਤੇਲ ਵਾਲੇ ਵਾਸਤੇ ਬਣਾਉਣੇ ਆ।
ਭੈਣ ਚੋਦੀ ਭੁੱਖ ਲੱਗ ਰਹੀ ਹੈ ਬਾਹਲੀ ਰੋਟੀ ਦੀ, ਸਾਰਾ ਦੁਪਹਿਰਾ ਹੋ ਗਿਆ, ਸਿਰ ਦੀ ਟੱਪ ਗਿਆ ਦੁਪਹਿਰਾ। ਇਹ ਲੰਨਾਂ ਨੇ ਪੁੱਛੇ ਨਹੀਂ, ਛੋਕਰੀ ਜਾ ਗਏ ਨੇ ਵੀ ਰੋਟੀ ਰੋਟੀ ਲਿਆਈਏ ਬਾਪੂ ਤੇਰੀ ਕਿ ਨਾ। ਇਹਨਾਂ ਨੂੰ ਕੀ ਲੋੜ ਆ ਭਰਾਵਾ ਰੋਟੀ ਪੁੱਛਣ ਦੀ? ਇਹ ਭੈਣ ਦੇ ਲੰਨਾਂ ਨੂੰ, ਇਹਨਾਂ ਨੂੰ ਮਿਲੀ ਜਾਂਦਾ ਖਾਣ ਨੂੰ, ਭੈਣ ਚੋਦਾਂ ਨੂੰ, ਇਹਨਾਂ ਨੂੰ ਤਾਂ ਲੋੜ ਹੀ ਨਹੀਂ। ਮੈਂ ਮਰ ਗਿਆ ਭੁੱਖਾ ਤੇ ਆਇਆ, ਭੈਣ ਚੋਦੀ ਜਾਨ ਨਿਕਲੀ ਜਾਂਦੀ ਹੈ ਭੁੱਖੇ ਦੀ। ਇਹਦੇ ਲੰਨ ਦੇ ਨੇ ਭੋਰਾ ਨਹੀਂ ਪੁੱਛਿਆ ਮੈਨੂੰ ਤਾਂ ਵੀ। ਆ ਤੇਲ ਤੂਲ ਜੇ ਚੌਂਈ ਜਾਂਦਾ ਟਰੈਕਟਰ ਚੋਂ, ਭੈਣ ਦੇ ਲੰਨ ਬਾਹਲਾ ਜ਼ਿਆਦਾ ਅੱਜ ਖੱਬਿਆ ਟਰੈਕਟਰ ਭਰਾਵਾ। ਆਹ ਦੇਖ ਡੀਜ਼ਲ ਚੌਣ ਲੱਗ ਗਿਆ। ਇਹਦਾ ਭੈਣ ਦਾ ਕੰਮ ਤਾਂ ਕਰਾਇਆ ਸੀ ਫੁੱਲ ਟਰੈਕਟਰ ਦਾ, ਗੱਲ ਕਰ ਲੀਕ ਕਰ ਦਿੰਨੇ ਆ ਜਦੋਂ ਭੈਣ ਦਾ 16 ਤਵੀਆਂ ਖਿੱਚਦਾ ਇਹ। ਗੱਲ ਬਣਾਤੀ ਇਹਨੇ ਤਾਂ ਜ਼ਬਾਨ ਦੀ ਚੂਰੀ ਬਣਾਤੀ ਜਮਾ ਚੂਰੀ।
ਆ ਗਿਆ ਵੇ।
ਮੈਂ ਤਾਂ ਭੈਣ ਚੋਦੀ ਭੁੱਖਾ ਮਰ ਗਿਆ ਖੇਤ, ਭੈਣ ਦੇ ਲੰਡੇ ਤੂੰ ਭੇਜੇ ਨਹੀਂ, ਜਵਾਕ ਜੀ ਨੂੰ ਭੇਜ ਦਿੰਦੀ ਸੀ ਇੱਕ ਨੂੰ।
ਜਵਾਕ ਜਦ ਸਕੂਲ ਜਾ ਰਿਹਾ ਹੈਗਾ।
ਜਾ ਰਿਹਾ ਸਕੂਲ, ਮੈਨੂੰ ਤਾਂ ਜਮਾ ਭੁੱਖਾ ਮਾਰਤਾ।
ਹੋਰ ਕੀ ਹੈ।
ਮੈਂ ਤਾਂ ਉੱਥੇ ਭੁੱਖਾ ਤੇ ਮਰ ਗਿਆ ਉੱਥੇ।
ਮੈਂ ਕਿਹਾ ਚੱਲ ਗਰਮੀ ਵਾਸਤੇ ਮੂਲੀਆਂ ਮਾਲੀਆਂ ਚੀਰ ਦਿੰਨੀ ਆ।
ਗਵਾਂਢੀਆਂ ਨੂੰ ਪੁੱਛਿਆ, ਮੈਂ ਕਿਹਾ ਕੋਈ ਦੋ ਰੋਟੀਆਂ ਦੇ ਦਿਓ ਯਾਰ, ਉਹ ਕਹਿੰਦੇ ਭਰਾਵਾ ਸਾਡੇ ਕੋਲੇ ਨਹੀਂ ਹੈਗੀਆਂ ਰੋਟੀਆਂ ਰੋਟੀਆਂ।
ਹੋਰ ਮੈਂ ਵੀ ਕੇਸੀ ਨਹਾ ਕੇ ਠੀਕ, ਠੰਡ ਲੱਗੀ ਜਾਂਦੀ ਹੈ ਮੈਨੂੰ ਤਾਂ ਸਹੀ ਤੇ ਸ਼ਾਲ ਸ਼ੂਲ ਜਿਹਾ ਮੈਂ ਤਾਂ ਲਪੇਟ ਰੱਖਿਆ।
ਸੌਲ ਸੂਲ ਤੂੰ ਤਾਂ ਲਪੇਟ ਲੈ, ਮੈਂ ਦੱਸ ਭੈਣ ਦੀ ਉਸਦੀ, ਮੈਂ ਰੇਤੇ 'ਚ ਲਿਬੜ ਰਿਹਾ, ਮੇਰਾ ਹਾਲ ਦੇਖ ਕੀ ਹੋ ਰਿਹਾ ਹੈਗਾ।
ਤਾਂ ਕੰਮ ਤਾਂ ਹੁਣ ਕਰਨਾ ਹੀ ਪੈਂਦਾ ਆ।
ਕੰਮ ਤਾਂ ਕਰਨਾ ਪੈਂਦਾ ਹੈਗਾ, ਕੀ ਕਰੀਏ ਹੈਂ।
ਹੋਰ।
ਮੈਨੂੰ ਤਾਂ ਭੁੱਖਾ ਤੇ ਮਾਰਤਾ ਬਾਈ ਤੇਰੇ ਤੂੰ।
ਕੀ ਕਰਾਂ ਹੁਣ ਫਿਰ ਮੈਂ ਵੀ, ਮੈਂ ਤਾਂ ਆਪ ਬਿਮਾਰ ਹੋ ਰਹੀ, ਮੈਂ ਤਾਂ ਡਾਕਟਰ ਦੇ ਜਾਨੀ ਆ ਹੁਣ, ਮੈਂ ਤਾਂ ਦਵਾਈ ਦਵੂਈ ਲੈ ਕੇ ਆਉਣੀ ਆ ਕੋਈ।
ਡਾਕਟਰ ਦੇ ਜਾਣ ਨੂੰ ਕਿ ਤੇਰੀ ਬੁੰਡ ਪਾਟੀ ਹੈ, ਵਿਹਲੀ ਰਹਿੰਦੀ ਆ ਸਾਰਾ ਦਿਨ ਵਿਹਲੀ ਭੈਣ ਚੋਦ।
ਸਾਰਾ ਦਿਨ ਕੁੱਤੇ ਵਾਲੀ ਭਕਾਈ ਨਾ ਮਾਰਿਆ ਕਰ ਕੰਜਰਾ ਤੂੰ।
ਹੋਰ ਕੀ ਆ?
ਦੇਵਾਂ ਕਿ ਰੋਟੀ ਜੀ?
ਜੇ ਤਾਂ ਤੈਨੂੰ ਪਤਾ ਲੱਗ ਜੇ ਨਾ ਕੰਮ ਕਰਨਾ ਖੇਤ ਤੇ, ਫਿਰ ਤਾਂ ਤੈਨੂੰ ਪਤਾ ਲੱਗ ਜੇ ਪਤਾ।
ਹਾਂ। ਹੋਰ ਮੈਂ ਕਾਹਨੂੰ ਕੰਮ ਕਰਿਆ ਕਾਹਨੂੰ ਕੰਮ ਕਰਿਆ ਮੈਂ?
ਵਿਹਲੇ ਰਹਿੰਦੇ ਤੂੰ ਤਾਂ। ਬਾਇਤਲ ਭੈਣ ਚੋਦ ਨੇ ਕਿਸੇ ਜਵਾਕ ਨੂੰ ਵੀ ਨਹੀਂ ਭੇਜਿਆ, ਚਾਹ ਪਾਣੀ ਦੇ ਦਿੰਦੀ ਛੇਕੜ ਨੂੰ।
ਹੁਣ ਤੇ ਜਵਾਕ ਹੈ ਹੀ ਨਹੀਂ, ਕਿੱਥੋਂ ਭੇਜਾਂ?
ਹੈ ਨਹੀਂ ਗਾ, ਕਿੱਥੋਂ ਭੇਜਾਂ।
ਲੈ ਰੋਟੀ ਦੇ।
ਲੈ।
ਉਹ ਲੈ ਜੂਠੇ ਹੱਥਾਂ ਨਾਲ ਫੜਾਤੀ ਭੈਣ ਚੋਦ ਨੇ, ਜੂਠੇ ਹੱਥ ਕੋਈ ਭੈਣ ਚੋਦ ਦੀ ਕੋਈ ਹੋਰ ਆ ਗਿਆ ਫੇਰ।
ਜੂਠੇ ਹੱਥਾਂ ਨੂੰ ਦੱਸ, ਹੁਣ ਤਾਂ ਤੂੰ ਬਾਹਲਾ ਹੋਵਾਂਗਾ।
ਬਾਹਲਾ ਹੋਆ।
ਹੋਰ ਜੂਠੇ ਹੱਥਾਂ ਨੂੰ ਦੱਸ ਭੈਣ।
ਭੈਣ ਚੋਦੀ ਕੋਈ ਹੋਰ ਆ ਜਾਂਦਾ, ਕੋਈ ਭੈਣ ਭਾਈ ਰੋਟੀ ਖਾਣ ਵਾਲਾ, ਜੂਠੇ ਹੱਥਾਂ ਨਾਲ ਚੱਕ ਕੇ ਰੋਟੀ ਫੜਾਤੀ।
ਐ ਕੌਣ ਆ ਜਾਂਦਾ ਗਾ?
ਅਕਲ ਹੈਗੀ ਆ?
ਹਾਂ ਤੱਕ ਬਹੁਤ ਅਕਲ ਆ ਮੈਨੂੰ ਤਾਂ।
ਆਹ ਤੈਨੂੰ ਹੈਗੀ ਆ ਭੈਣ ਦੀ ਅਕਲ।
ਮੈਂ ਪਿੰਡ ਸਿਖਾਈ ਹੋਈ ਆ ਮੈਂ ਤਾਂ ਪੂਰੀ।
ਹਾਂ, ਬੈਂਗਣ ਸਿਖਾਈਆਂ ਤੇਰੇ ਮਾਪਿਆਂ ਨੇ ਆ ਕੇ ਉੱਥੋਂ ਬੂਥੜ ਹੋਰਾਂ ਨੂੰ।
ਅੱਛਾ, ਸੋਹਣਾ ਕਿਵੇਂ ਹੁੰਦਾ ਜਾਂਦਾ ਵੇ ਤੂੰ?
ਮੈਂ ਫੇਰਨ ਲਵਲੀ ਲਾਉਣਾ, ਫੇਰਨ ਲਵਲੀ।
ਅੱਛਾ, ਕਿ ਮੈਨੂੰ ਵੀ ਦੇ ਦੇਣਾ ਫਿਰ।
ਨਾ ਨਾ, ਅੱਡੋ ਅੱਡ ਹੁੰਦੀ ਆ ਉਹ ਬੰਦਿਆਂ ਦੀ ਤੇ ਬੁੜੀ ਦੀ, ਜਿਵੇਂ ਜਿਵੇਂ ਬੰਦਿਆਂ ਦੀ ਤੇ ਬੁੜੀਆਂ ਦੀ ਮਿੱਕਰ ਅੱਡੋ ਅੱਡ ਹੁੰਦੀ ਐ ਹੁੰਦੀ ਆ ਉਹ ਅੱਡੋ ਅੱਡ ਕਰੀਮ।
ਉਹ ਜਹਾਜ਼ ਕੰਜਰਾ ਭਕਾਈ ਮਾਰੀ ਜਾਂਦਾ ਕੁੱਤੇ ਵਾਲੇ।
ਤੇ ਹੋਰ ਬੁੜੀ ਦੀ ਤੇ ਬੰਦੇ ਦੀ ਮਿੱਕਰ ਅੱਡੋ ਅੱਡ ਨਹੀਂ ਹੁੰਦੀ?
ਚੱਲਿਆ ਤਾਂ ਨਹੀਂ ਫਿਰ ਮੈਨੂੰ, ਮੈਂ ਵੀ ਗੋਰੀ ਜਿਹੀ ਹੋ ਜੂੰਗੀ ਮੜੀ ਜੀ।
ਉਹ ਅੱਡੋ ਅੱਡ ਹੁੰਦੀ ਆ, ਤੂੰ ਆਪਦੀ ਅੱਡ ਲਿਆਈ।
ਤੂੰ ਹੀ ਲਿਆ ਦੀ, ਮੈਂ ਤਾਂ ਕਦੇ ਗਈ ਨਹੀਂ, ਮੈਨੂੰ ਤਾਂ ਭੇਤ ਨਹੀਂ ਹੈਗਾ ਇਹ ਚੀਜ਼ਾਂ ਬਾਰੇ।
ਮੈਨੂੰ ਨਹੀਂ ਪਤਾ, ਲਵਲੀ ਆ ਉਹ, ਬੜੀ ਸੋਹਣੀ ਹੈ, ਚਲਕਣਾ ਰੰਗ ਕਰਦੀ ਆ।
ਅੱਛਾ, ਕਿ ਤਾਂ ਹੀ ਮੈਂ ਕਿਹਾ ਸੋਹਣਾ ਹੈ ਉਹੀ ਹੈ ਨਾ।
ਸੋਹਣਾ ਤਾਂ ਮਿੱਟੀ ਨੇ ਭੈਣ ਦੀ ਭੂਤ ਬਣਾਤਾ ਸਾਲੇ ਹੀ ਸੋਹਣੇ ਦੀ।
ਕੰਜਰਾ ਵੀ ਮੈਨੂੰ ਕੋਈ ਦਵਾਈ ਦਵੂਈ ਤਾਂ ਦਵਾ ਲਿਆ ਡਾਕਟਰ ਤੋਂ, ਮੈਂ ਬਿਮਾਰ ਹੋ ਰਹੀ ਹਾਂ ਵਾਲੀ ਜ਼ੁਕਾਮ ਜ਼ੁਕੂਮ ਨਾਲ।
ਕਿਉਂ, ਤੈਨੂੰ ਕੀ ਹੋਇਆਗਾ?
ਮੈਂ ਤਾਂ ਖੰਘ ਖੁੰਘ ਜਿਹੀ ਲੱਗ ਰਹੀ ਹੈ ਮੈਨੂੰ ਤਾਂ।
ਤੇਰੀ ਖੰਘ ਕਰਨੀ ਪੂ ਲੋਟ ਮੈਨੂੰ ਲੱਗਦਾ, ਮੈਂ ਕਹਿੰਦਾ ਕਾਹਨੂੰ ਕਾਹਨੂੰ।
ਰੋਟੀਆਂ ਖਾਈ ਨਾ ਵੀ ਕੰਜਰਾ, ਮੈਂ ਤੇਰੇ ਵਾਸਤੇ ਪਰੌਂਠੇ ਬਣਾਏ ਸੀਗੇ।
ਇਹ ਭੈਣ ਚੋਦ ਦੀ ਜਾਤ, ਫਿਰ ਮੈਨੂੰ ਪਰੌਂਠਾ ਕਿਉਂ ਨੀ ਦਿੱਤਾ ਤੂੰ?
ਆਏ ਸੀ ਮੈਂ, ਥੱਲੇ ਹੋਣਗੇ।
ਨਾਲ ਲੱਸੀ ਦਾ ਪਾਲਾ ਕੰਜੇ ਦੀ ਏ ਨਹੀਂ ਵਿੱਚ ਰੇ।
ਹੈਂ?
ਲੱਸੀ ਦਾ ਪਾਲਾ।
ਆ ਲੈ ਪਰੌਂਠੇ।
ਗੱਲ ਪੱਕੀ ਆ ਤਾਂ ਭੈਣ ਚੋਦ ਪਰੌਂਠੇ ਪੋਲੇ ਪੋਲੇ ਕਿੱਡੇ ਸੋਹਣੇ ਹੋਏ।
ਹਾਂ।
ਆਏ ਹਾਏ, ਗੱਲ ਹੀ ਬਣ ਗਈ ਤਾਂ। ਤੂੰ ਰੋਟੀਆਂ ਖਾ ਲਾ।
ਚੱਲ ਰੋਟੀਆਂ ਖਾ, ਮੈਂ ਪਰੌਂਠੇ ਖਾਊਂਗੀ।
ਵਿੱਚ ਰੇ ਲੱਸੀ ਦਾ ਪਾਲਾ।
ਲੱਸੀ ਕਪਲਾ ਚੱਕਣਾ ਪਊਗਾ ਵੀ, ਖੜ ਜਾ।
ਚੱਕ ਲਾ, ਚੱਕ ਲਾ। ਸਬਜ਼ੀ ਵੀ ਭੈਣ ਚੋਦ ਨੇ ਸਵਾਦ ਬਣਾਈ ਆ।
ਸੁੱਖ ਤਾਂ ਕੰਜਰਾ ਪੂਰਾ ਕਰਤਾ ਤੂੰ ਹਨਾ ਸਾਰਾ ਘਰੇ।
ਸੁੱਖ ਤਾਂ ਵਾਧੂ ਕਰਤਾ ਤੈਨੂੰ, ਟੂਟੀਆਂ ਲਵਾਤੀਆਂ, ਵਾਧੂ ਕੁਛ ਕਰਤਾ।
ਦੇਣਾ ਲੈਣਾ ਚੜ ਗਿਆ ਕੰਜਰਾ, ਸਿਰ ਲਾਉਣਾ ਪਊ ਆਪਾਂ ਨੂੰ ਉਹ।
ਆਪੇ ਦੇਣਾ ਲੈਣਾ ਲੈ ਜੂਗਾ। ਜੇ ਮੈਂ ਕਹਿੰਦਾ ਮਿਰਗੀ ਹਟ ਗਈ, ਉਹ ਮੈਂ ਸਾਕ ਹੋ ਗਿਆ, ਅਸੀਂ ਦੇਣਾ ਲੈਣਾ ਲਾਇਆ ਜਾਊ।
ਹਾਂ। ਹਾਂ। ਹੂੰ।
ਆਹਾ, ਲੱਜਤੀ ਆ ਗਈ ਰੋਟੀ ਖਾਣ ਦੀ।
ਸਬਜ਼ੀ ਤਾਂ ਵਧੀਆ ਬਣੀ ਹੈ।
ਬੜੀ ਸਵਾਦ ਬਣੀ ਆ।
ਸ਼ੌਂਕ ਨਾਲ ਬਣਾਈ ਹੈ ਪੂਰੀ।
ਹੂੰ, ਐਂ ਕਰਿਆ ਕਰ ਚੰਗਾ। ਨਹੀਂ ਮਿੱਠੀ ਏ।
ਬਸ ਵੇ ਕੰਜਰਾ ਜਵਾਕ ਜਵੂਕ ਆ ਜੂਗਾ।
ਜਵਾਕ ਭੈਣ ਦੀ ਸਕੂਲ ਗਏ ਹੋਏ ਨੇ, ਜਵਾਕ ਕਿੱਥੇ ਆਉਂਦੇ ਨੇ?
ਤੇ ਅੱਧੀ ਛੁੱਟੀ ਆਉਣ ਵਾਲੇ ਹੋਣਗੇ।
ਭੈਣ ਦਾ ਛੋਲਾ ਤੇ ਨਹੀਂ, ਮੇਰੇ ਵਾਲਾ ਪਰੌਂਠਾ ਸਾਰਾ ਖਾ ਗਈ ਬੈਤਲ।
ਮੇਰੇ ਮੂੰਹ ਨਹੀਂ ਹੈਗਾ ਇਹਦੇ।
ਤੇਰੇ ਮੂੰਹ ਤਾਂ ਹੈਗਾ।